ਲਓ ਜੀ, ਸੈਂਪਲਿੰਗ ਕਰਨ ਲੱਗੇ ਆ, ਚੈੱਕ ਕਰਦੇ ਆ ਝੀਂਗਾ ਕਿੰਨਾ ਕੁ ਐਕਟਿਵ ਆ।
ਉਧਰ ਲੈ ਜਾਓ, ਆ ਲੈ, ਉਧਰ ਮਾਰ ਲਓ ਬੈਟਰੀਆਂ 'ਚ। ਮੈਂ ਹੋਰ ਦੇ ਦੇਣਾ ਬਾਅਦ, ਠੀਕ।
ਬਹੁਤ ਆ। ਉਹ ਫਿਰਦਾ ਝੀਂਗਾ, ਉਹ ਫਿਰਦਾ।
ਆ ਲੈ ਜਾਓ ਬਾਈ, ਇਹ ਚ ਹੋਊਗਾ ਸਵਾਦ। ਆ ਲੈ ਜਾਓ।
ਆ ਜਾਓ ਫਿਰ।
ਉਹ ਨਹੀਂ, ਫਿਰ ਕੀ ਹੁੰਦਾ, ਇਹਨੂੰ ਕੁਛ ਨਹੀਂ ਹੁੰਦਾ।
ਇੰਨੇ ਕੁ ਤਾਂ ਲਿਫਾਫਿਆਂ 'ਚ ਜਾ ਵੜਦੇ ਆ। ਆ ਲਓ ਜੀ, ਜਿਹਨੇ ਜਿਹਨੇ ਦੇਖਣਾ।
ਹਾਂ, ਮੁਝੇ ਫਿਰ ਪੂਰੇ ਭੱਜੇ ਫਿਰਦੇ
ਆ। ਫਿਰਦੇ ਆ, ਇਹਨੂੰ ਕਹਿੰਦੇ ਝੀਂਗਾ ਮੱਛੀ।
ਅੱਛਾ, ਠੀਕ।
ਆਇਓ ਬਾਈ, ਜਿਹਨੇ ਦੇਖਣੇ ਆ। ਲਓ ਜੀ, ਆ ਟੈਂਕ 'ਚ ਬੱਚਾ ਛੱਡਤਾ, ਆਕਸੀਜਨ ਸਿਲੰਡਰ ਚੱਲੀ ਜਾਂਦਾ ਤੇ ਉੱਪਰੋਂ ਪਾਉਣ ਵਾਲਾ ਪਾਣੀ ਪਾਤਾ। ਚੈੱਕ ਕਰ ਸਕਦੇ ਹੋ, ਆ ਇੰਡੀਗੋ ਦੀ ਫਲਾਈਟ ਤੇ ਆਇਆ ਹੈਗਾ ਇਹ। ਹਾਂ ਵੀ ਲੱਕੀ, क्या कहना चाहते हो?
ਬਸ ਵਧੀਆ ਭਾਜੀ, ਸਭ ਕੁਝ ਓਕੇ ਹੋ ਗਿਆ ਕੰਮ ਸਾਡਾ।
ਓਕੇ ਆ, ਛੱਡ ਦਈਏ ਹੁਣ ਇਹਨੂੰ ਕਿ ਕਿੰਨਾ ਟਾਈਮ ਰੱਖਣਾ ਇਹਦੇ ਵਿੱਚ?
ਬਸ 10 ਕੁ ਮਿੰਟ ਹੋਰ ਰੱਖ ਕੇ ਛੱਡ ਦੇਵਾਂਗੇ।
ਬੱਚਾ ਐਕਟਿਵ ਆ ਪੂਰਾ?
ਫੁੱਲ ਐਕਟਿਵ ਹੈ ਬਾਈ।
ਓਕੇ।
ਬਹੁਤ ਬਰੀਕ ਬੱਚੇ ਨੇ ਹਨਾ।
ਹਾਂਜੀ।
ਨਹੀਂ ਬਾਈ, ਮੇਰੇ ਇੰਨਾ ਨੌਲੇਜ ਚ ਹੈ ਨਹੀਂਗਾ, ਮੈਂ ਪਤਾ ਕਰਕੇ ਦੱਸ ਦਿੰਦਾ ਜੇ ਲੱਗਿਆ ਪਤਾ ਤਾਂ।